ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Delhi ਦੇ ਆਰਕੇਪੁਰਮ ਸਕੂਲ ਨੂੰ ਫਿਰ ਤੋਂ ਧਮਕੀ ਮਿਲੀ ਹੈ ਬੰਬ ਨਾਲ ਉਡਾਉਣ ਦੀ। ਇਸ ਤੋਂ ਪਹਿਲਾਂ ਵੀ ਕਈ ਸਕੂਲਾਂ ਨੂੰ ਧਮਕੀ ਮਿਲ ਚੁੱਕੀ ਹੈ, ਤਾਂ ਹੁਣ ਦੂਜੀ ਵਾਰ ਇਹ ਜਿਹੜੀ ਧਮਕੀ ਦਿੱਤੀ ਗਈ ਹੈ ਤੇ ਇੱਕ ਹਫ਼ਤੇ ਦੇ ਵਿੱਚ ਦੋ ਵਾਰ ਇਹ ਧਮਕੀਆਂ ਮਿਲ ਚੁੱਕੀਆਂ ਨੇ, ਜਿਸ ਦੇ ਚੱਲਦੇ ਕਿ ਸਕੂਲ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ ਤੇ ਉੱਥੇ ਹੀ ਸਕੂਲ ਦੇ ਮਾਪਿਆਂ ਦੇ ਵਿੱਚ ਵੀ ਜਿਹੜਾ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ। ਤੇ ਇਸ ਬਾਰੇ ਪੂਰੀ ਜਾਣਕਾਰੀ ਲੈ ਲੈਣੇ, ਮੇਰੇ ਨਾਲ ਮੇਰੇ ਸਹਿਯੋਗੀ Delhi ਤੋਂ ਜੁੜੇ ਨੇ ਕਮਲ। ਕਮਲ, ਕੀ ਹੈ ਪੂਰੀ ਜਾਣਕਾਰੀ ਕਿ ਇੱਕ ਵਾਰ ਫਿਰ ਤੋਂ ਜਿਹੜੀ ਆ ਸਕੂਲ ਨੂੰ ਧਮਕੀ ਮਿਲੀ ਆ?
Delhi की बात करें तो Delhi में एक बार फिर 4 स्कूलों को ये बम की धमकी जो है वो दी गई है और अब इसको लेकर Delhi पुलिस इस पूरे मामले की जांच कर रही है, क्योंकि अगर सप्ताह के दूसरे सप्ताह के अगर बात करें तो सप्ताह में 2 दिन जिस तरीके से बम की threat मिली है, जब ये इसकी शुरुआत हुई थी तो एक बार फिर धमकी मिली थी, लेकिन आज एक बार फिर स्कूलों को धमकी मिली है तो कहीं ना कहीं Delhi पुलिस के ऊपर भी सवाल खड़े हो रहे हैं कि जिस तरीके से धमकियां मिल रही है, क्या Delhi पुलिस उस जहां से ये बम की threat आ रही है वहां पर पहुंचने में नाकाम साबित हो रही है? क्योंकि Delhi पुलिस लगातार जो है जब बम की कॉल मिलती है तो वहां पर बम स्क्वाड की टीम और लगातार जो है दूसरी टीमें जो है Delhi पुलिस की वहां पर पहुंचती है, लेकिन उसके बाद जो है जिस तरीके से वहां पर कुछ नहीं मिलता है, लेकिन उस दिन के लिए स्कूल जो है वो सस्पेंड कर दिए जाते हैं, वो क्लासें जो है वो पूरी तरीके से रद्द कर दी जाती है। ऐसे ही आज 4 स्कूलों को जिस तरीके से बम की जो है धमकी मिली है, उन स्कूलों की क्लासें जो है वो रद्द कर दी गई है, लेकिन Delhi पुलिस इस पूरे मामले की जांच कर रही है।
ਕਮਲ, ਇਹ ਧਮਕੀ ਈਮੇਲ ਰਾਹੀਂ ਮਿਲੀ ਹੈ ਜਾਂ ਫਿਰ ਫੋਨ ਦੇ ਰਾਹੀਂ?
हाँ बिल्कुल, ईमेल के जरिए ही ये धमकी जो है वो लगातार दी जा रही है। पिछले दिनों भी ईमेल के माध्यम से ही जो है वो धमकी दी गई थी, लेकिन आज एक बार फिर जो है ईमेल के माध्यम से ही धमकी जो है वो दी गई है।
ਕਮਲ, ਕੋਈ ਪੁਲਿਸ ਦਾ ਬਿਆਨ ਸਾਹਮਣੇ ਆਇਆ?
बिल्कुल, अगर पुलिस की बात करें, पुलिस इस पूरे मामले पर जो है कहीं ना कहीं चेकिंग के बाद जो है जब पूरी चेकिंग कर लेती है उसके बाद जो है बयान जारी करती है, लेकिन अभी तक जो है Delhi पुलिस की तरफ से जो है इस पूरे मामले पर कोई बयान सामने नहीं आया, लेकिन Delhi पुलिस इस पूरे मामले की जांच जो है वो जरूर कर रही है।
ਧੰਨਵਾਦ ਕਮਲ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ Delhi ਤੋਂ ਕਮਲ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਕਿ Delhi ਦੇ ਵਿੱਚ ਇੱਕ ਵਾਰ ਫਿਰ ਤੋਂ ਆਰਕੇ ਪੁਰਮ Delhi ਪਬਲਿਕ ਸਕੂਲ ਨੂੰ ਦੂਜੀ ਵਾਰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਤੇ ਧਮਕੀ ਈਮੇਲ ਦੇ ਜ਼ਰੀਏ ਭੇਜੀ ਗਈ ਹੈ। ਇਸ ਤੋਂ ਇਲਾਵਾ ਕਈ ਸਕੂਲਾਂ ਨੂੰ ਹੋਰਾਂ ਨੂੰ ਵੀ ਕਈ ਹੋਰ ਸਕੂਲਾਂ ਨੂੰ ਵੀ ਧਮਕੀ ਜਿਹੜੀ ਦਿੱਤੀ ਗਈ। ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਹ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਅਲਰਟ ਹੋ ਚੁੱਕੀ ਹੈ। ਪੁਲਿਸ ਦੇ ਵੱਲੋਂ ਸਕੂਲ ਨੂੰ ਸੀਲ ਕਰ ਦਿੱਤਾ ਗਿਆ ਤੇ ਹਰ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਮਾਪਿਆਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਹੈ ਤੇ ਬੱਚਿਆਂ ਨੂੰ ਲੈ ਕੇ, ਕਿਉਂਕਿ ਬੱਚੇ ਸਵੇਰੇ ਸਵੇਰੇ ਰੋਜ਼ ਤਿਆਰ ਕਰਕੇ ਮਾਪੇ ਬੱਚਿਆਂ ਨੂੰ ਸਕੂਲ ਭੇਜਦੇ ਨੇ ਤੇ ਇਸੇ ਤਰ੍ਹਾਂ ਦਾ ਬੱਚਿਆਂ ਦੇ ਵਿੱਚ ਵੀ ਜਿਹੜਾ ਡਰ ਦਾ ਮਾਹੌਲ ਜਿਹੜਾ ਵੇਖਿਆ ਜਾ ਸਕਦਾ ਤੇ ਬੱਚੇ ਵੀ ਜਿਹੜੇ ਮਾਪੇ ਨੇ ਬੱਚਿਆਂ ਦੇ, ਉਹਨਾਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਹੈ ਤੇ ਪੁਲਿਸ ਅਲਰਟ ਹੋ ਚੁੱਕੀ ਹੈ। ਪੁਲਿਸ ਦੇ ਵੱਲੋਂ ਹਰ ਤਰ੍ਹਾਂ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। Delhi ਪਬਲਿਕ ਸਕੂਲ ਆਰਕੇ ਪੁਰਮ ਦੇ ਵਿੱਚ, ਆਰਕੇ ਪੁਰਮ Delhi ਪਬਲਿਕ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਇਸ ਤੋਂ ਇਲਾਵਾ ਕਈ ਸਕੂਲਾਂ ਨੂੰ ਵੀ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਹ ਧਮਕੀ ਮਿਲੀ ਹੈ, ਜਿਸ ਦੇ ਕਾਰਨ ਸਕੂਲ ਜਿਹੜਾ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਤੇ ਹਰ ਤਰ੍ਹਾਂ ਨਾਲ ਪੁਲਿਸ ਜਿਹੜੀ ਆ ਉਹ ਜਾਂਚ ਕਰ ਰਹੀ ਆ। ਹਰ ਐਂਗਲ ਤੋਂ ਪੁਲਿਸ ਜਾਂਚ ਕਰ ਰਹੀ ਹੈ। ਧਮਕੀ ਈਮੇਲ ਦੇ ਰਾਹੀਂ ਮਿਲੀ ਆ। ਪੁਲਿਸ ਹੁਣ ਅਲਰਟ ਹੈ ਤੇ ਹਰ ਤਰ੍ਹਾਂ ਪੁਲਿਸ ਇਸ ਜਾਂਚ ਵਿੱਚ ਜੁਟ ਗਈ ਹੈ।